ਜਿਹੜਾ ਘੀ ਤੁਹਾਡੇ ਘਰ ਦੇ ਵਿੱਚ ਵੀ ਹੈ, ਕਿਤੇ ਉਹ ਵੀ ਨਕਲੀ ਤਾਂ ਨਹੀਂ? ਕਿਤੇ ਉਹ ਘੀ ਜਿਸ ਨੂੰ ਤੁਸੀਂ ਚੋਪੜ ਚੋਪੜ ਰੋਟੀਆਂ ਖਾਂਦੇ ਹੋ, ਉਹ ਕਿਤੇ ਨਕਲੀ ਤਾਂ ਨਹੀਂ ਹੈ? ਮੋਗਾ ਪੁਲਿਸ ਨੇ ਤਿਉਹਾਰਾਂ ਦੇ ਸੀਜ਼ਨ ਦੌਰਾਨ ਵੱਡੀ ਕਾਰਵਾਈ ਕਰਦੇ ਹੋਏ ਬਾਗਾ ਪੁਰਾਣਾ ਦੇ ਇੱਕ ਰਿਹਾਇਸ਼ੀ ਇਲਾਕੇ ਵਿੱਚ ਚੱਲ ਰਹੀ ਨਕਲੀ ਘੀ ਦੀ ਫੈਕਟਰੀ ਦਾ ਭਾਂਡਾ ਫੋੜ ਕੀਤਾ ਹੈ। ਇਹ ਫੈਕਟਰੀ ਸਿਫਟੀ ਤੇ ਰੁਦਰਾ ਨਾਂ ਵਾਲੇ ਮਸ਼ਹੂਰ ਬ੍ਰਾਂਡਾਂ ਦੇ ਨਕਲੀ ਘੀ ਤਿਆਰ ਕਰਨ ਲਈ ਨਕਲੀ ਘੀ ਤਿਆਰ ਕਰਕੇ ਮਾਰਕੀਟ ਵਿੱਚ ਵੇਚ ਰਹੀ ਸੀ। ਪੁਲਿਸ ਨੇ ਮੌਕੇ ਤੋਂ 200 ਕਿਲੋ ਨਕਲੀ ਘੀ ਬਰਾਮਦ ਕੀਤਾ ਤੇ ਬ੍ਰਾਂਡਡ ਪੈਕੇਜਿੰਗ ਵੀ ਜ਼ਬਤ ਕੀਤੀ ਹੈ। ਮੌਕੇ ਤੇ 4 ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜੋ ਸਾਰੇ ਯੂਪੀ ਦੇ ਰਹਿਣ ਵਾਲੇ ਸਨ।
ਸਟੇਸ਼ਨ ਬਾਘਾ ਪੁਰਾਣਾ ਤੋਂ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਵੀ ਇੱਦਾਂ ਕਰਕੇ ਉਹਨਾਂ ਨੂੰ ਜਾਣਕਾਰੀ ਹੈ ਵੀ ਕੋਈ ਡੁਪਲੀਕੇਸੀ ਦੇ ਵਿੱਚ ਘਿਓ ਬਣਾ ਕੇ ਵੇਚ ਰਿਹਾ ਹੈਗਾ। ਉੱਥੇ ਫਿਰ ਅਸੀਂ ਤਾਂ ਇੱਥੇ ਮੌਜੂਦ ਆ ਗਏ ਹੈਗੇ ਅਤੇ ਇੱਥੇ ਸੈਂਪਲਿੰਗ ਕਰਾਉਣ ਦੇਖਿਆ ਕਿ ਇਹਨਾਂ ਕੋਲੇ ਰਿਫਾਈਨਡ ਅਤੇ ਡਾਲਡਾ ਇਹਨਾਂ ਕੋਲੇ ਪਿਆ ਹੈਗਾ ਅਤੇ ਪਲੱਸ ਇਹਨਾਂ ਕੋਲ ਪੈਕੇਜਿੰਗ ਮਟੀਰੀਅਲ ਪਿਆ ਹੈਗਾ। ਪੈਕੇਜਿੰਗ ਮਟੀਰੀਅਲ ਦਾ ਇਹ ਯੂਜ਼ ਕਰਦੇ ਰਿਫਾਈਨਡ ਅਤੇ ਡਾਲਡਾ ਨੂੰ ਮਿਕਸ ਕਰਕੇ ਇਹਨਾਂ ਕੋਲ ਇੱਕ ਅਡਲਟਰੈਂਟ ਹੋਰ ਪਾਇਆ ਗਿਆ, ਜਿਹੜਾ ਐਸੈਂਸ ਕਹਿ ਦਿੰਦੇ ਆਪਾਂ ਨੂੰ। ਐਸੈਂਸ ਤੋਂ ਭਾਵ ਹੈਗਾ ਕਿ ਜਿਹੜਾ ਉਹਨੂੰ ਮਿਲਕ ਘਿਓ ਦੀ ਐਸੈਂਸ ਦੀ ਉਹਨੂੰ ਪਹਿਚਾਣ ਦੇਗਾ। ਮੰਨ ਲਓ ਤੁਸੀਂ ਉਹਨੂੰ ਖੋਲ੍ਹ ਕੇ ਪ੍ਰੋਡਕਟ ਯੂਜ਼ ਕਰੋਗੇ ਤਾਂ ਤੁਹਾਨੂੰ ਉਹ 'ਚੋਂ ਖੁਸ਼ਬੂ ਅਤੇ ਟੈਕਸਚਰ ਅਤੇ ਟੇਸਟ ਵਗੈਰਾ ਉਹਦੇ 'ਚੋਂ ਦੇਸੀ ਘਿਓ ਦਾ ਆਏਗਾ। ਫਿਰ ਉਹ ਇਹ ਦੋਨੇ ਮਿਕਸ ਚੀਜ਼, ਇਹ ਬ੍ਰੈਂਡਡ ਰਿਫਾਈਨਡ ਆਇਲ ਲੈ ਕੇ ਪਲੱਸ ਡਾਲਡਾ ਲੈ ਕੇ ਉਹਦੇ 'ਚ ਐਸੈਂਸ ਪਾ ਕੇ ਉਹਨੂੰ ਸੀਲ ਕਰਕੇ ਆਪ ਰੀਪੈਕ ਕਰਕੇ ਵੇਚਦੇ ਸੀਗੇ। ਫਿਰ ਉਹਨੂੰ ਉੱਪਰੋਂ ਜਿਹੜੀ ਫੈਵਿਸਟਿਕ ਨਾਲ ਉੱਪਰੋਂ ਜਿਹੜਾ ਮੇਨ ਪੈਕੇਜ ਉਹ ਸੀਲ ਕਰਕੇ ਐਜ਼ ਏ ਦੇਸੀ ਘੀ ਕਹਿ ਕੇ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਜੀ ਦੀ ਸਖਤ ਹਦਾਇਤਾਂ ਸੀ ਕਿ ਫੈਸਟੀਵਲ ਦਾ ਜਿਹੜਾ ਇਹ ਸੀਜ਼ਨ ਹੈਗਾ, ਇਹਦੇ ਵਿੱਚ ਕੋਈ ਗਲਤ ਅਣਸੁਖਾਵੀਂ ਘਟਨਾ ਵੀ ਨਾ ਵਾਪਰੇ ਤੇ ਮਿਲਾਵਟਖੋਰਾਂ 'ਤੇ ਵੀ ਅਸੀਂ ਸਖਤ ਨਜ਼ਰ ਰੱਖੀ ਸੀ। ਉਹ ਦੌਰਾਨੇ ਸਾਨੂੰ ਜਿਹੜਾ ਹੈਗਾ ਅਸੀਂ ਇੱਥੇ ਆਏ ਹਾਂ ਤੇ ਇੱਥੇ ਐਸਐਚਓ ਬਾਘਾ ਪੁਰਾਣਾ 'ਤੇ ਅਸੀਂ ਜੁਆਇੰਟ ਜਿਹੜਾ ਆਪਰੇਸ਼ਨ ਕੀਤਾ ਸੀ, ਜਿਹਦੇ ਤਹਿਤ ਸਾਨੂੰ ਇੱਥੇ ਪਤਾ ਲੱਗਿਆ ਕਿ ਇਹ ਫੇਕ ਘਿਓ ਤਿਆਰ ਕਰਕੇ, ਜਿਹਦੇ ਵਿੱਚ ਇੱਕ ਸਿਫਤੀ ਬ੍ਰਾਂਡ ਹੈ ਜਿਹੜਾ ਸਾਡੇ ਪੰਜਾਬ ਦਾ ਬਹੁਤ ਮਸ਼ਹੂਰ ਬ੍ਰਾਂਡ ਹੈ, ਪਲੱਸ ਇੱਕ ਕੋਈ ਰੁਦਰਾ ਬ੍ਰਾਂਡ ਹੈ, ਦੋਨਾਂ ਦੇ ਬ੍ਰਾਂਡ ਦੀ ਇਹ ਸੈਂਪਲਿੰਗ ਕਰਦੇ ਆ। ਇਹ ਜਿਹੜੀ ਇਹਨਾਂ ਨੇ ਦੱਸਿਆ, ਇਹ ਦੱਸਿਆ ਗਿਆ ਕਿ ਜਿਹੜਾ ਇੱਕ ਡਾਲਡਾ ਤੇ ਰਿਫਾਈਨਡ ਦੇ ਵਿੱਚ ਕੋਈ ਕੈਮੀਕਲ ਰਲਾ ਕੇ ਇਹ ਉਹਦੇ ਉੱਪਰ ਬ੍ਰਾਂਡਿੰਗ ਤੇ ਲੇਬਲ ਕਰਦੇ, ਫਿਰ ਉਹਨੂੰ ਬਾਜ਼ਾਰ 'ਚ ਵੇਚਦੇ ਆ।
ਇਹ ਪਤਾ ਲੱਗਾ ਜੀ ਕਿੱਥੋਂ ਲੈ ਕੇ ਆਉਂਦੇ ਸੀਗੇ ਇਹ ਜਿਹੜਾ ਡੱਬੇ ਵਗੈਰਾ ਕੰਪਨੀ ਦੇ?
ਹਾਲੇ ਤਾਂ ਇਹ ਦੇਖੋ ਦੌਰਾਨੇ ਇਨਵੈਸਟੀਗੇਸ਼ਨ ਦੀ ਗੱਲਾਂ ਸਾਹਮਣੇ ਆਉਣਗੀਆਂ। ਵੈਸੇ ਇਹ ਦੱਸਦੇ ਕਿ ਅਸੀਂ ਦਿੱਲੀੋਂ ਲੈ ਕੇ ਆਉਂਦੇ ਸੀਗੇ ਤੇ ਫਿਲਹਾਲ ਇਹ ਦੌਰਾਨੇ ਇਨਵੈਸਟੀਗੇਸ਼ਨ ਪਤਾ ਲੱਗੂਗਾ ਕਿ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿਹਨੂੰ ਕਿਹਨੂੰ ਇਹ ਵੇਚਦੇ ਸੀਗੇ।
ਕਿੰਨੇ ਜਣੇ ਸੀਗੇ ਜਿਹੜੇ ਬਣਾਉਂਦੇ ਸੀਗੇ?
ਇਹ ਚਾਰ ਜਣੇ ਸੀਗੇ ਤੇ ਰਹਿਣ ਵਾਲੇ ਇਹ ਯੂਪੀ ਦੇ ਆ ਤੇ ਇਹਨਾਂ ਨੇ ਦੱਸਿਆ ਕਿ ਜੀ ਅਸੀਂ ਕੀ ਨਾਮ ਹੈ ਡਾਲਡਾ ਤੇ ਉਹਦੇ ਤੋਂ ਜਿਹੜਾ ਹੈਗਾ ਇਹ ਰਿਫਾਈਨਡ ਤਿਆਰ ਕਰਕੇ ਵੇਚਦੇ ਆ। ਤਕਰੀਬਨ 2 ਕੁਇੰਟਲ ਤੋਂ ਉੱਪਰ ਜਿਹੜਾ ਹੈਗਾ ਇਹ ਰਿਕਵਰ ਕੀਤਾ ਗਿਆ।
ਇਹ ਜਿਹੜਾ ਮਕਾਨ ਹੈ, ਇਹ ਕਿਹਦਾ ਸੀਗਾ ਜੀ?
ਇਹ ਵੀ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖ ਕੇ ਦੱਸਾਂਗੇ ਕਿ ਕਿਹਦੇ ਨਾਂ 'ਤੇ ਮਕਾਨ ਹੈ, ਕਿਉਂ ਹੈ, ਕੀ ਇਹਦੇ ਤੇ ਕਿਰਾਏਨਾਮੇ 'ਤੇ ਰਹਿੰਦੇ ਸੀ, ਕੀ ਕਰਦੇ ਸੀ।
ਇਹ ਵੀ ਜਾਣਕਾਰੀ ਮਿਲੀ ਹੈ ਕਿ ਕਿਸੇ ਕਰਿਆਨੇ ਵਾਲੇ ਦਾ ਇਹ ਜਿਹੜਾ ਮਕਾਨ।
ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਨਵੈਸਟੀਗੇਸ਼ਨ ਦਾ ਮੈਟਰ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਹ ਇਨਵੈਸਟੀਗੇਸ਼ਨ 'ਚ ਕੀਤੇ ਜਾਣਗੇ।
ਹੈਲਥ ਡਿਪਾਰਟਮੈਂਟ ਵੱਲੋਂ ਕੀ ਕਾਰਵਾਈ ਕੀਤੀ ਹੈ?
ਹਾਂ ਬਿਲਕੁਲ, ਉਹਨਾਂ ਨੂੰ ਬੁਲਾ ਕੇ ਉਹ ਸੈਂਪਲਿੰਗ ਕਰ ਰਹੇ ਆ, ਤੁਹਾਡੇ ਸਾਹਮਣੇ ਸੈਂਪਲਿੰਗ ਕਰਕੇ ਉਹ ਭੇਜਣਗੇ ਤੇ ਜੋ ਕਾਰਵਾਈ ਫਰਦਰ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।